ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਦੇ ਕਸਬਾ ਮਾਲਪੁਰ ਅਧੀਨ ਆਉਂਦੇ ਪਿੰਡ ਰਾਮਪੁਰ ਸੈਣੀਆਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਰਾਮਪੁਰ ਸੈਣੀਆਂ ਦੇ ਬਾਹਰ-ਬਾਹਰ ਵਗਦੇ ਚੋਅ ਦਾ ਬੰਨ੍ਹ ਟੁੱਟਣ ਕਾਰਨ ਪਿੰਡ ਦੇ ਵਿੱਚ ਹੜ੍ਹ ਵਰਗੇ ਹਾਲਾਤ ਪੈਦਾ ਹੋਏ ਨੇ ਤੇ ਇਸ ਤੋਂ ਇਲਾਵਾ ਚੋਅ ਦਾ ਜਿਹੜਾ ਪਾਣੀ ਆ ਉਹ ਪਿੰਡ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਫੈਲ ਚੁੱਕਿਆ ਤੇ ਕਈ ਲੋਕਾਂ ਦੇ ਘਰਾਂ ਦੇ ਅੰਦਰ ਵੀ ਇਹ ਪਾਣੀ ਦਾਖਲ ਹੋ ਚੁੱਕਿਆ। ਤੇ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਪਿੰਡ ਰਾਮਪੁਰ ਸੈਣੀਆਂ, ਜੋ ਕਿ ਕਸਬਾ ਮਾਲਪੁਰ ਦੇ ਅਧੀਨ ਇਹ ਪਿੰਡ ਆਉਂਦਾ ਹੈ, ਤਾਂ ਉੱਥੋਂ ਦੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਅਤੇ ਹਿਮਾਚਲ 'ਚ ਲਗਾਤਾਰ ਪੈ ਰਹੇ ਤੇਜ਼ ਮੀਂਹ ਦਾ ਪ੍ਰਭਾਵ ਆ ਜਿਹੜਾ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਤੇ ਖਾਸ ਕਰ ਹੁਸ਼ਿਆਰਪੁਰ ਤੇ ਇਹ ਪੈਂਦਾ ਹੋਇਆ ਵਿਖਾਈ ਦੇ ਰਿਹਾ। ਤੇ ਅੱਜ ਸਵੇਰ ਸਮੇਂ ਤੋਂ ਲਗਾਤਾਰ ਹੁਸ਼ਿਆਰਪੁਰ ਪਿੰਡਾਂ ਦੇ ਵਿੱਚ ਵਗਦੇ ਚੋਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਪੈਦਾ ਹੋਏ ਨੇ, ਹੜ੍ਹਾਂ ਵਾਂਗ ਪਾਣੀ ਹੈ ਤੇ ਰਾਮਪੁਰ ਸੈਣੀਆਂ ਦੇ ਬਾਰ-ਬਾਰ ਪਿੰਡ ਚੋਂ ਵਗਦੇ ਚੋਅ ਦਾ ਬੰਨ੍ਹ ਟੁੱਟਣ ਕਾਰਨ ਪਿੰਡ ਦਾ ਚੋਅ ਦਾ ਜਿਹੜਾ ਪਾਣੀ ਹੈ ਉਹ ਪਿੰਡ ਦੇ ਅੰਦਰ ਦਾਖਲ ਹੋ ਚੁੱਕਿਆ ਤੇ ਕਾਫੀ ਮਾਤਰਾ ਦੇ ਵਿੱਚ ਜਿਹੜਾ ਉਹ ਪਿੰਡ ਦੀਆਂ ਗਲੀਆਂ ਦੇ ਵਿੱਚ ਚੋਅ ਦਾ ਪਾਣੀ ਆ ਉਹ ਵਗ ਰਿਹਾ ਤੇ ਪਿੰਡ ਵਾਸੀ ਵੀ ਕਿਤੇ ਨਾ ਕਿਤੇ ਨਿਰਾਸ਼ ਆ ਜਿਹੜੇ ਉਹ ਨਜ਼ਰ ਆ ਰਹੇ ਨੇ। ਇਸ ਤੋਂ ਬਾਅਦ ਤਾਂ ਲੋਕਾਂ ਵੱਲੋਂ ਜਿਹੜੇ ਆਪਣੇ ਆਪਣੇ ਪੱਧਰ ਤੇ ਜਿਹੜੇ ਉਹ ਬਚਾਅ ਕਾਰਜ ਵੀ ਕੀਤੇ ਜਾ ਰਹੇ ਨੇ। ਤਾਂ ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੇਰੇ ਸਹਿਯੋਗੀ ਦੀਪਕ ਅਗਨੀਹੋਤਰੀ ਜੀ ਜੁੜ ਚੁੱਕੇ ਨੇ, ਕਿਉਂਕਿ ਉੱਥੋਂ ਦੇ ਸਥਾਨਕ ਵਾਸੀ ਨੇ, ਜ਼ਿਆਦਾ ਜਾਣਕਾਰੀ ਰੱਖਦੇ ਨੇ। ਦੀਪਕ ਜੀ, ਬਹੁਤ ਬਹੁਤ ਸਵਾਗਤ ਹੈ ਤੇ ਕੀ ਕੁਝ ਜਾਣਕਾਰੀ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਰਾਮਪੁਰ ਸੈਣੀਆਂ ਪਿੰਡ ਤੋਂ ਜੀ?
ਚੇਤਨ ਜੀ, ਉੱਥੇ ਨਾ ਜਿਹੜਾ ਪਿੰਡ ਦੇ ਬਾਹਰ ਬਾਹਰੋਂ ਇੱਕ ਚੋਅ ਲੰਘਦਾ ਹੈਗਾ, ਜਿਹੜੀ ਸਾਨੂੰ ਪਤਾ ਲੱਗਾ ਹੈਗਾ ਸੀ, ਪਿੰਡ ਦੇ ਸਰਪੰਚ ਨਾਲ ਤਾਂ ਨਹੀਂ ਮੇਰੀ ਗੱਲ ਹੋ ਸਕੀ, ਪਿੰਡ ਦੇ ਬੰਦਿਆਂ ਨਾਲ ਗੱਲ ਹੋਈ ਆ।
ਜੀ।
ਉਹ ਚੋਅ ਦੇ ਬੰਨ੍ਹ ਦੇ ਵਿੱਚ ਪਾੜ ਪਿਆ। ਜਿਸ ਤਰ੍ਹਾਂ ਤੁਸੀਂ ਦੇਖਿਆ ਸੀ ਵੀ ਹੱਲੂਵਾਲ ਪਿੰਡ ਦੇ ਵਿੱਚ ਪਾਣੀ ਵੜਿਆ ਸੀਗਾ, ਬੰਨ੍ਹ ਦਾ ਪਾੜ ਪੈ ਕੇ, ਸੇਮ ਇਹੀ ਕੰਡੀਸ਼ਨ ਇੱਥੇ ਹੋਈ ਆ, ਜਿਸ ਕਾਰਨ ਗਲੀਆਂ ਦੇ ਵਿੱਚ ਵੀ 2-2, 3-3 ਫੁੱਟ, 4-4 ਫੁੱਟ ਤੱਕ ਪਾਣੀ ਚਲ ਗਿਆ ਔਰ ਘਰਾਂ ਦੇ ਵਿੱਚ ਵੀ ਪਾਣੀ ਜਾ ਚੁੱਕਾ ਹੈ ਇਸ ਵੇਲੇ।
ਜੀ ਬਿਲਕੁਲ, ਇਹੀ ਜਾਣਕਾਰੀ ਸਾਹਮਣੇ ਆ ਰਹੀ ਹੈ ਦੀਪਕ ਜੀ ਕਿ ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਰਿਹਾ, ਘਰਾਂ ਦੇ ਅੰਦਰ 2-2 ਫੁੱਟ ਤੱਕ ਜਿਹੜਾ ਉਹ ਪਾਣੀ ਦਾਖਲ ਹੋ ਚੁੱਕਿਆ। ਕਿੰਨੀ ਕੁ ਸੱਚਾਈ ਹੈ ਤੇ ਹਾਲਾਤ ਕੀ ਹੈ ਹੁਣ ਮੌਜੂਦਾ ਸਮੇਂ 'ਚ ਉੱਥੋਂ ਦੇ ਜੀ?
ਬਿਲਕੁਲ, ਜੋ ਤੁਸੀਂ ਤਸਵੀਰਾਂ ਵੀਡੀਓ ਰਾਹੀਂ ਪ੍ਰਕਾਸ਼ਿਤ ਕਰ ਰਹੇ ਆ, ਦਰਸ਼ਕਾਂ ਨੂੰ ਦਿਖਾ ਰਹੇ ਆ, ਇਹ ਬਿਲਕੁਲ ਸੱਚੀਆਂ ਹੈਗੀਆਂ ਔਰ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ, ਇੱਕ ਵੀਡੀਓ ਤੁਹਾਡੇ ਕੋਲ ਭੇਜੀ ਆ, ਉਹ ਜਿਹੜੀ ਉਹ ਇੱਕ ਦੁਕਾਨਾਂ ਦੇ ਵਿੱਚ ਜਿਹੜਾ ਬਾਹਰ ਗਲੀਆਂ ਦੇ ਵਿੱਚ ਜਿਹੜਾ ਹੈ ਪਾਣੀ, ਤੁਸੀਂ ਇਹ ਦੇਖ ਲਓ ਵੀ ਉਹ ਵੀ 2-2 ਫੁੱਟ, 3-3 ਫੁੱਟ ਦੁਕਾਨਾਂ ਦੇ ਅੰਦਰ ਵੀ ਜਾ ਚੁੱਕਾ ਹੈ।
ਜੀ ਦੀਪਕ ਜੀ, ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਬਚਾਅ ਹੈ ਜੀ ਪੂਰੀ ਤਰ੍ਹਾਂ ਦੇ ਨਾਲ?
ਅਜੇ ਤੱਕ ਬਚਾਅ ਹੈਗਾ ਆ, ਪਰ ਪਾਣੀ ਜੇ ਬਾਰਿਸ਼ ਇਸੇ ਤਰ੍ਹਾਂ ਵੱਧਦੀ ਰਹੀ ਆ ਜਾਂ ਪਾਣੀ ਹੋ ਜਾਂਦਾ ਤਾਂ ਹੋ ਸਕਦਾ ਹੈ ਵੀ ਇਹਦਾ ਨੁਕਸਾਨ ਹੋਵੇ ਕੋਈ।
ਜੀ ਦੀਪਕ ਜੀ, ਅੱਜ ਆਪਾਂ ਹੁਸ਼ਿਆਰਪੁਰ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਤਕਰੀਬਨ ਸਾਰੇ ਚੋਆਂ ਦੇ ਵਿੱਚ ਜਿਹੜੇ ਉਹ ਹੜ੍ਹ ਵਰਗੇ ਹਾਲਾਤ ਪੈਦਾ ਹੋਏ ਨੇ। ਖਾਸ ਕਰ ਆਪਾਂ ਜੇਜੋਂ ਦੀ ਗੱਲ ਕਰ ਲਈਏ, ਭੰਗੀ ਚੋਅ ਦੀ ਗੱਲ ਕਰ ਲਈਏ, ਡਾਡੇ ਦੀ ਗੱਲ ਕਰ ਲਈਏ, ਤਾਂ ਕੀ ਕੁਝ ਐਜ਼ ਅ ਸੀਨੀਅਰ ਜਰਨਲਿਸਟ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਸਮੇਂ ਵਿੱਚ ਵੀ ਜਿਹੜਾ ਉਹ ਮੂਰਖਤਾਈਆਂ ਕਰਦੇ ਨੇ ਜੀ?
ਦੇਖੋ, ਬਹੁਤ ਮੂਰਖਤਾਈਆਂ ਕਰਦੇ ਚੇਤਨ ਜੀ, ਤੁਸੀਂ ਇੱਕ ਗੱਲ ਛੱਡ ਗਏ ਸੀ, ਪਰਸੋਵਾਲ ਚੋਅ ਦੇ ਵਿੱਚ ਮਾਈਨਿੰਗ ਦੀ ਇੱਕ ਵਾਰੀ ਦੋ ਕਿਸ਼ਤਾਂ ਲਾਈਆਂ ਸੀਗੀਆਂ।
ਜੀ ਬਿਲਕੁਲ, ਅੱਜ ਉਹ ਪਰਸੋਵਾਲ ਚੋਅ ਬਹੁਤ ਭਰ ਕੇ ਆਇਆ ਹੋਇਆ ਦੀਪਕ ਜੀ।
ਉਹ ਬਹੁਤ ਭਰ ਕੇ ਆਇਆ ਹੈਗਾ। ਲੋਕਾਂ ਨੂੰ ਅਪੀਲ ਹੈ ਕੋਈ ਪਾਣੀ ਦੇ ਨੇੜੇ ਨਾ ਜਾਣ, ਪਾਣੀ ਤੋਂ ਦੂਰ ਰਹਿਣ, ਘਰਾਂ ਦੇ ਵਿੱਚ ਰਹਿਣ। ਅਗਰ ਘਰਾਂ ਵਿੱਚ ਪਾਣੀ ਆਉਂਦਾ ਤਾਂ ਛੱਤਾਂ ਤੇ ਰਹਿਣ। ਇਹ ਪਾਣੀ ਦੇ ਬਹਾਵ ਜਿਹੜਾ ਹੈ ਉਹ ਬਹੁਤ ਵੱਡਾ ਨੁਕਸਾਨ ਕਰਦਾ ਹੈ। ਲੋਕਾਂ ਨੂੰ ਸਾਰਥਕਤਾ ਨਾਲ ਵੀਡੀਓ ਜਿਹੜੀ ਹੈ ਉਹ ਛੱਤਾਂ ਤੋਂ ਬਣਾ ਲਈ ਜਾਵੇ ਜਾਂ ਜ਼ਰੂਰੀ ਹੈ, ਅੱਵਲ ਤਾਂ ਬਚਾਅ ਰੱਖਣਾ ਚਾਹੀਦਾ ਇਹਦੇ ਵਿੱਚ।
ਬਿਲਕੁਲ, ਬਹੁਤ ਬਹੁਤ ਧੰਨਵਾਦ ਦੀਪਕ ਜੀ।
Thank you.
ਸੋ ਇਹ ਸਨ ਸੀਨੀਅਰ ਪੱਤਰਕਾਰ ਦੀਪਕ ਅਗਨੀਹੋਤਰੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਾਂ ਰਾਮਪੁਰ ਸੈਣੀਆਂ ਲੋਕਾਂ ਦੇ ਘਰਾਂ ਤੇ ਦੁਕਾਨਾਂ ਅੰਦਰ ਦੱਸਿਆ ਜਾ ਰਿਹਾ, ਇਹਨਾਂ ਵੱਲੋਂ ਜੇ ਦੀਪਕ ਜੀ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪਾਣੀ ਜਿਹੜਾ ਉਹ ਦਾਖਲ ਹੋ ਚੁੱਕਿਆ ਤੇ ਨਾਲ ਦੇ ਨਾਲ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਬੇਫਜ਼ੂਲ ਕੰਮਾਂ ਤੋਂ ਘਰ ਤੋਂ ਬਾਹਰ ਨਾ ਨਿਕਲਣ ਤੇ ਘਰਾਂ ਦੇ ਵਿੱਚ ਰਹਿ ਕੇ ਆਪਣਾ ਜਿਹੜਾ ਉਹ ਸਮਾਂ ਬਤੀਤ ਕਰਨ।
Inspiring innovation, GNA University.